ਆਪਾਂ ਲੜੀਵਾਰ ਸੰਥਿਆ ਸਹਸਕ੍ਰਿਤੀ ਦੀ ਕਰ ਰਹੇ ਹਾਂ ਤੇ ਅੱਗੇ ਸਲੋਕ ਸ਼ੁਰੂ ਹੁੰਦਾ ਹੈ, ਦੁਰਗਮ ਸਥਾਨ ਸੁਗਮੰ, ਇੱਥੇ ਵਿਸਰਾਮ ਲਾਉਣਾ ਹੈ। ਮਹਾ ਦੁਖ ਸਰਬ ਸੂਖਣ ਹੈ, ਸੂਖਣ ਹੈ ਉਚਾਰਨ ਕਰਨਾ ਹੈ। ਦੁਰ ਬਚਨ ਭੇਦ ਭਰਮੰ, ਭਰਮੰ ਤੇ ਵਿਸਰਾਮ ਹੈ। ਸਾਕਤ ਪਿਸਨੰਤ ਸੁਰਜਣ ਹੈ, ਇਸ ਨੂੰ ਪਿਸਨੰਤ ਬੋਲਣਾ ਹੈ। ਕਈ ਥਾਂ ਤੇ ਵੱਖਰਾ ਵੱਖਰਾ ਵੀ ਤੱਤਾ ਆਇਆ ਹੈ, ਪਰ ਸ਼ੁੱਧ ਉਚਾਰਨ ਇਸ ਦਾ ਪਿਸਨੰਤ ਹੈ। ਪਿਸਨੰਤ ਸੁਰਜਣ ਹੈ। ਅਸਥਿਤੰ ਸੋਗ ਹਰਖੰ, ਅਸਥਿਤੰ ਉਚਾਰਨ ਕਰਨਾ, ਥੱਥੇ ਦੀ ਆਵਾਜ਼ ਕੱਢਣੀ ਹੈ, ਥੱਥੇ ਸਿਹਾਰੀ ਆ ਤੇ ਤੱਤੇ ਟਿੱਪੀ ਆ। ਅਸਥਿਤੰ, ਹਾਂ, ਜਿਹੜੀ ਇੱਥੇ ਥੱਥੇ ਨੂੰ ਸਿਹਾਰੀ ਹੈ ਬੋਲੀ ਜਾਵੇਗੀ।
ਅਸਥਿਤੰ।
ਸੋਗ ਹਰਖੰ, ਹਰਖੰ ਤੇ ਵਿਸਰਾਮ ਹੈ। ਭੈ ਖੀਣੰਤ ਨਿਰਭਵੇ ਹੈ, ਇਹ ਖੀਣੰਤ ਉਚਾਰਨ ਕਰਨਾ, ਇੱਥੇ ਨਾਣੇ ਦੀ ਆਵਾਜ਼ ਉਚਾਰਨ ਕਰਨੀ ਹੈ। ਖੀਣੰਤ ਨਿਰਭਵੇ ਹੈ, ਭਵੇ ਹੈ ਬੋਲਣਾ ਹੈ, ਵਾਵੇ ਇੱਥੇ ਵਾਵਾ ਲੱਗਾ ਵਿੱਚ, ਨਿਰਭਵ ਹੈ।
ਨਿਰਭਵ ਹੈ।
ਹਾਂ। ਭੈ ਅਟਵਿਯੰ, ਅਟਵਿਯੰ ਉਚਾਰਨ ਕਰਨਾ ਹੈ। ਐੜਾ ਟੈਂਕਾ ਵਾਵੇ ਬਿਹਾਰੀ ਆ, ਐੜੇ ਟਿੱਪੀ ਆ, ਅਟਵਿਯੰ। ਮਹਾਨਗਰ ਬਾਸੰ, ਨਗਰ ਬੋਲਣਾ, ਇਸ ਬਾਸੰਗ ਤੇ ਵਿਸਰਾਮ ਹੈ।
ਠੀਕ ਹੈ।
ਧਰਮ ਲਖਿਅਣ ਪ੍ਰਭ ਮਇਆ, ਇਸ ਨੂੰ ਲਖਿਅਣ ਉਚਾਰਨ ਕਰਨਾ। ਆਪਾਂ ਪਿੱਛੇ ਵੀ ਕਈ ਵਾਰ ਇਹ ਸ਼ਬਦ ਪੜ੍ਹ ਕੇ ਆਏ ਆ। ਲੱਲਾ ਖੱਖੇ ਸਿਹਾਰੀ ਆ, ਖੱਖੇ ਦੇ ਪੈਰ ਵਿੱਚ ਜਿਹੜਾ ਜਈਆ ਲੱਗਾ ਹੈ, ਇਹਨੇ ਐੜਾ ਬਣ ਜਾਣਾ ਤੇ ਇੱਥੇ ਨਾਣਾ। ਲੱਖੇ ਅਣ, ਇੱਥੇ ਸਿਹਾਰੀ ਲੱਗੀ ਨੀਗੀ, ਪਰ ਜਦੋਂ ਆਵਾਜ਼ ਕੱਢਾਂਗੇ ਆਪਾਂ ਉਚਾਰਨ ਕਰਨਾ ਹੈ ਤੇ ਸਿਹਾਰੀ ਦੀ ਆਵਾਜ਼ ਨਿਕਲਦੀ ਪਈ ਇੱਥੇ।
ਲੱਖਿਅਣ।
ਸੂਖਮ ਜੀ ਸਿਹਾਰੀ ਲਾ ਕੇ ਲੱਲਾ ਖੱਖੇ ਸਿਹਾਰੀ ਐੜਾ ਨਾਣਾ ਲੱਖਿਅਣ ਪ੍ਰਭ ਮਇਆ, ਇਹਨੂੰ ਮਾਇਆ ਨਹੀਂ ਪੜ ਜਾਣਾ, ਮਾਇਆ ਬੋਲਣਾ। ਇੱਥੇ ਈੜੀ ਨੂੰ ਸਿਹਾਰੀ ਲੱਗੀ, ਇੱਥੇ ਈੜੀ ਦੀ ਸਿਹਾਰੀ ਬੋਲੀ ਜਾਵੇਗੀ।
ਠੀਕ ਹੈ।
ਜਿੱਥੇ ਸਿਹਾਰੀ ਸਾਇਲੈਂਟ ਹੋਵੇਗੀ ਉਹ ਤੁਹਾਨੂੰ ਦੱਸੀ ਜਾਵੇਗੀ। ਸਾਧ ਸੰਗਮ RAM RAM ਰਮਣੰ, ਰਮਣੰ ਤੇ ਵਿਸਰਾਮ ਹੈ ਤੇ ਇਹ ਧਿਆਨ ਦੇਣਾ ਇੱਥੇ ਨਾਣੇ ਦੀ ਆਵਾਜ਼ ਉਚਾਰਨ ਹੋਵੇ, ਰਮਣੰ।
ਰਮਣੰ।
ਹਾਂ। ਸਰਣ ਨਾਨਕ ਹਰ ਹਰ ਦਇਆਲ ਚਰਣੰ। ਹੁਣ ਇੱਥੇ ਦੱਦਾ ਤੇ ਜਈਏ ਨੂੰ ਕੰਨਾ ਲੱਲਾ ਆਇਆ ਹੈ।
ਹਾਂਜੀ।
ਤੇ ਸੰਗਤਾਂ ਪੜ ਜਾਂਦੀਆਂ ਦਿਆਲ, ਦਿਆਲ ਨਹੀਂ ਉਚਾਰਨ ਕਰਨਾ। ਇੱਥੇ ਜਿਹੜਾ ਜਈਆ ਇਹਨੇ ਈੜੀ ਸਿਹਾਰੀ ਤੇ ਐੜੇ ਕੰਨਾ ਬਣ ਜਾਣਾ ਹੈ।
ਈੜੀ ਸਿਹਾਰੀ ਐੜੇ ਕੰਨਾ, ਈੜੀ ਲਾ ਕੇ ਦਇਆਲ।
ਦਇਆਲ।
ਹਾਂ, ਈੜੀ ਦੀ ਵਿੱਚ ਸਿਹਾਰੀ ਲਾ ਕੇ ਆਵਾਜ਼ ਕੱਢਣੀ ਹੈ। ਦਇਆਲ ਚਰਨੰ। ਹੇ ਅਜਿਤ ਸੂਰ ਸੰਗਰਾਮ ਸੰਗਰਾਮੰ, ਜਿਹੜਾ ਸੱਸੇ ਸੱਸੇ ਟਿੱਪੀ ਲੈ ਤੇ ਗੱਗੇ ਦੇ ਪੈਰ ਵਿੱਚ ਰਾਰਾ ਲੱਗਾ ਹੈ, ਤੇ ਜਿਹੜਾ ਗੱਗੇ ਪੈਰ ਵਿੱਚ ਰਾਰਾ ਲੱਗਾ ਹੈ ਆ ਕੰਨਾ ਰਾਰੇ ਨੂੰ ਲੱਗ ਜਾਣਾ ਹੈ। ਜਿਹੜਾ ਗੱਗੇ ਨੂੰ ਕੰਨਾ ਲੱਗਾ ਨਾ ਇੱਥੇ, ਇਹ ਰਾਰੇ ਨੂੰ ਲੱਗ ਜਾਣਾ ਹੈ।
ਹਾਂਜੀ,
ਸੰਗ ਰਾਮੰ, ਸੰਗਰਾਮ ਇਕੱਠਾ ਹੀ ਉਚਾਰਨ ਕਰਨਾ ਹੈ। ਸੰਗਰਾਮੰ ਤੇ ਸੰਗਰਾਮੰ ਇਕੱਠਾ ਹੀ ਪੜ੍ਹ ਦੇਣਾ ਵਿੱਚ। ਸਮਝ ਲੱਗੀ ਤੁਹਾਨੂੰ ਇਸ ਸ਼ਬਦ ਦੀ?
ਹਾਂਜੀ।
ਹਾਂ, ਸੰਗ ਰਾਮੰ, ਹੁਣ ਆਪਾਂ ਇਕੱਠਾ ਪੜ੍ਹਨਾ ਇਹਨੂੰ। ਸੰਗਰਾਮੰ।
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 ਹਾਂ, ਸੰਗਰਾਮੰ।
ਸੰਗਰਾਮੰ।
ਹਾਂ, ਜਿਹੜਾ ਰਾਰਾ ਨਾ, ਇਹ ਰਾਰੇ ਨੂੰ ਜਿਹੜਾ ਕੰਨਾ ਰਾਰੇ ਨੂੰ ਲੱਗਣਾ ਹੈ। ਲੱਗੀ ਸਮਝ ਦੀ?
ਹਾਂਜੀ।
ਹਾਂ। ਅਤ ਬਲਣਾ ਬਹੁ ਮਰਦਨ ਹੈ, ਬਹੁ ਮਰਦਨ ਹੈ, ਇਹ ਇਕੱਠਾ ਹੀ ਪੜ੍ਹ ਦੇਣਾ ਹੈ, ਵੱਖਰਾ ਵੱਖਰਾ ਨਹੀਂ ਪੜ੍ਹਨਾ। ਜਦੋਂ ਤੁਹਾਨੂੰ ਮੈਂ ਦੱਸਦਾ ਉਦੋਂ ਵੱਖਰਾ ਕਰਕੇ ਦੱਸਦਾ, ਕਿਉਂਕਿ ਤੁਹਾਨੂੰ ਛੇਤੀ ਸਮਝ ਲੱਗ ਜਾਵੇ। ਪੜ੍ਹਨਾ ਇਕੱਠਾ ਹੀ ਹੁੰਦਾ ਹੈ, ਠੀਕ ਆ? ਹਾਂ। ਅਤ ਬਲਣਾ ਬਹੁ ਮਰਦਨ ਹੈ, ਗਣ ਗੰਧਰਬ, ਗੰਧਰਬ ਉਚਾਰਨ ਕਰਨਾ ਹੈ, ਗੰਧਰਬ ਨਹੀਂ ਪੜ੍ਹਨਾ, ਗੰਧਰਬ, ਗੱਗੇ ਟਿੱਪੀ ਲਾ ਕੇ ਧੱਦਾ ਰਾਰਾ ਬੱਬਾ, ਗੰਧਰਬ।
ਗੰਧਰਬ।
ਹਾਂ, ਗਣ ਗੰਧਰਬ ਦੇਵ ਮਾਨੁਖਯੰ, ਮਾਨੁਖਯੰ ਤੇ ਵਿਸਰਾਮ ਹੈ, ਇਹਨੂੰ ਮਾਨੁਖਯੰ ਪੜ੍ਹਨਾ ਹੈ। ਖੱਖੇ ਦੇ ਪੈਰ ਵਿੱਚ ਜਈਆ ਲੱਗਿਆ ਨੇ ਐੜਾ ਬਣ ਜਾਣਾ ਹੈ, ਤੇ ਜਿਹੜੀ ਟਿੱਪੀ ਲੱਗੀ ਐ ਟਿੱਪੀ ਲੱਗ ਜਾਣੀ ਹੈ। ਮਾਨੁਖਯੰ।
ਮਾਨੁਖਯੰ।
ਹਾਂ, ਇੱਥੇ ਜਿਹੜੀ ਆਵਾਜ਼ ਹੈ ਸਿਹਾਰੀ ਦੀ ਨਿਕਲਦੀ ਪਈ ਹੈ, ਖੱਖੇ ਨੂੰ ਸੂਖਮ ਸਿਹਾਰੀ ਲੱਗੇਗੀ। ਮੰਮੇ ਔਂਕੜਾ, ਮੰਮੇ ਕੰਨਾ ਨੰਨੇ ਔਂਕੜਾ, ਇੱਥੇ ਨੰਨੇ ਦੇ ਔਂਕੜ ਉਚਾਰਨ ਹੋਵੇਗਾ। ਕਈ ਥਾਵਾਂ ਤੇ ਔਂਕੜ ਨਹੀਂ ਲੱਗਦਾ, ਸਾਇਲੈਂਟ ਹੋ ਜਾਂਦਾ, ਪਰ ਇੱਥੇ ਲੱਗੇਗਾ। ਮਾ ਨੁਖਿਅੰ, ਨਾ ਮਾ ਨੂੰ ਖਿਅੰ, ਮਾ ਨੂੰ ਨੰਨੇ ਔਂਕੜ ਨੂੰ ਖੱਖੇ ਸਿਹਾਰੀ ਐਡੇ ਟਿੱਪੀ, ਮਾਨੁਖਿਅੰ।
ਮਾਨੁਖਯੰ।
ਸਮਝ ਲੱਗੀ?
ਹਾਂਜੀ।
ਹਾਂ। ਪਸ ਪੰਖੀ ਬੇਮੋਹਨ ਹੈ, ਬੇਮੋਹਨ ਹੈ, ਇਸ ਤਰ੍ਹਾਂ ਪੜ੍ਹਨਾ, ਬੇਮੋਹਨ ਹੈ।
ਬੇਮੋਹਨ ਹੈ।
ਸਮਝ ਲੱਗੀ? ਇਹਦੇ ਅੱਖ ਵੱਖਰਾ ਵੱਖਰਾ ਕਰਾਂ।
ਇੱਕ 10 ਤੋਂ ਵੱਖਰਾ ਵੱਖਰਾ।
ਹਾਂ, ਬੱਬੇ ਸਿਹਾਰੀ ਵੱਖਰੀ ਕਰ ਦੋ। ਬੇ ਮੰਮੇ ਹੋੜਾ ਹਾਹਾ, ਮੋਹ ਨਹਿ, ਬੇਮੋਹ ਨਹਿ।
ਬੇਮੋਹ ਨਹਿ।
ਇਹਨੂੰ ਇਕੱਠਾ ਹੀ ਹੁਣ ਉਚਾਰਨ ਕਰਨਾ ਹੈ, ਬੇਮੋਹ ਨਹਿ।
ਬੇਮੋਹ ਨਹਿ।
ਹਾਂ। ਹਾਰ ਕਰਨ ਹਾਰੰ ਨਮਸਕਾਰੰ, ਨਮਸਕਾਰੰ ਤੇ ਵਿਸਰਾਮ ਹੈ। ਸਰਨ ਨਾਨਕ ਜਗਦੀਸ਼ਵਰ ਹੈ, ਜਗਦੀਸ਼ਵਰ ਹੈ, ਇਕੱਠਾ ਹੀ ਪੜ੍ਹਨਾ ਹੈ। ਜਿਹੜਾ ਸੱਸੇ ਦੇ ਪੈਰ ਵਿੱਚ ਵਾਹਵਾ ਲੱਗਿਆ ਨੇ ਐੜਾ ਬਣ ਜਾਣਾ ਹੈ। ਪਿੱਛੇ ਵੀ ਆਪਾਂ ਪੜ੍ਹ ਕੇ ਆਏ ਹਾਂ, ਜਗਦੀਸ਼ਵਰ ਹੈ। ਲੱਗੀ ਸਮਝ ਇਸ ਦੀ?
ਹਾਂਜੀ।
ਹੇ ਕਾਮੰ ਨਰਕ ਬਿਸਰਾਮੰ, ਬਿਸਰਾਮੰ ਤੇ ਵਿਸਰਾਮ ਹੈ। ਹੇ ਕਾਮੰ ਨਰਕ ਬਿਸਰਾਮੰ ਬਹੁ ਜੋਨੀ ਪਰਮਾਵਣ ਹੈ, ਭਰ ਮਾਵਣ ਹੈ, ਭਰ ਮਾਵਣ ਹੈ, ਪਰਮਾਵਣ ਇਕੱਠੇ ਪੜ੍ਹ ਦੇਣਾ ਫਿਰ।
ਪਰਮਾਵਨ ਹੈ।
ਹਾਂ, ਇਕੱਠੇ ਉਚਾਰਨ ਕਰਨਾ ਹੈ, ਪਰਮਾਵਣ ਹੈ। ਚਿਤ ਹਰਣੰ ਤ੍ਰੈ ਲੋਕ ਗਮਿਅੰ, ਹਰਣੰ ਤੇ ਜਮਕੀ ਹੈ। ਚਿਤ ਹਰਣੰ ਤ੍ਰੈ, ਤ੍ਰੈ ਉਚਾਰਨ ਕਰਨਾ, ਤੱਤਾ ਦੇ ਪੈਰ ਵਿੱਚ ਜਿਹੜਾ ਰਾਰਾ ਲੱਗਾ, ਜਿਹੜੀ ਦਲਾਵਾਂ ਇਹ ਰਾਰੇ ਤੇ ਲੱਗ ਜਾਣੀ ਹੈ।
ਹਾਂਜੀ,
ਤ੍ਰੈ, ਹਾਂ, ਤ੍ਰੈ ਲੋਕ ਗਮਿਅੰ, ਗਮਿਅੰ ਉਚਾਰਨ ਕਰਨਾ।
ਤ੍ਰੈ।
ਇੱਥੇ ਹੁਣ ਮੰਮੇ ਦੇ ਪੈਰ ਵਿੱਚ ਜਈਆ ਲੱਗਾ ਹੈ, ਠੀਕ ਆ। ਇੱਥੇ ਮੰਮੇ ਨੂੰ ਸਿਹਾਰੀ ਪਵੇਗੀ, ਗੱਗੇ ਦੀ ਟਿੱਪੀ ਲੱਗੀ ਹੋਈ ਪਹਿਲਾਂ ਹੀ।
ਹਾਂਜੀ।
ਗੱਗੇ ਟਿੱਪੀ ਆ, ਮੰਮੇ ਸਿਹਾਰੀ, ਐੜੇ ਨੂੰ ਜਿਹੜੀ ਮੰਮੇ ਟਿੱਪੀ ਲੱਗੀ ਏ, ਇਹ ਐ ਟਿੱਪੀ ਬਣ ਜਾਣੀ ਜਾ ਕੇ। ਗੰਮਿਅੰ, ਹਾਂ, ਗੱਗੇ ਟਿੱਪੀ, ਮੰਮੇ ਸਿਹਾਰੀ, ਐੜੇ ਟਿੱਪੀ, ਗੰਮਿਅੰ।
ਗਮਿਅੰ।
ਜਪ ਤਪ ਸੀਲ ਬਿਦਾਰਨ ਹੈ, ਬਿਦਾਰਨ ਹੈ ਉਚਾਰਨ ਕਰਨਾ ਹੈ। ਸਮਝ ਲੱਗੀ?
ਹਾਂਜੀ।
ਅਲਪ ਸੁਖ ਅਵਿੱਤ ਚੰਚਲ, ਅਲਪ ਪੜਨਾ, ਅਲਪ ਨਹੀਂ ਪੜਨਾ। ਅਲਪ ਸੁਖ ਅਵਿੱਤ, ਅਵਿੱਤ ਪੜਨਾ, ਇੱਥੇ ਵਾਹ ਨੂੰ ਸਿਹਾਰੀ ਲੱਗੇਗੀ, ਠੀਕ ਆ, ਸਿਹਾਰੀ ਲੱਗੀ ਹੈ, ਬੋਲੀ ਜਾਵੇਗੀ। ਅਵਿੱਤ ਚੰਚਲ, ਚੰਚਲ ਤੇ ਵਿਸਰਾਮ ਹੈ। ਊਚ ਨੀਚ ਸਮਾਵਣ ਹੈ, ਊਚ ਨੀਚ ਸਮਾਵਣ ਹੈ। ਤਵ ਭੈ ਵਿਮੁੰਚਿਤ, ਤਵ ਬੋਲਣਾ ਤੱਤਾ ਤੇ ਇੱਥੇ ਵਾਹ ਵਾਹ ਪੂਰਾ ਆਇਆ। ਤਵ ਭੈ, ਭੈ ਉਚਾਰਨ ਕਰਨਾ, ਦਲਾਵਾਂ ਲੱਗੀਆਂ। ਕੀ ਕਰਨਾ?
ਭੈ।
ਹਾਂ, ਤਵ ਭੈ ਵਿਮੁੰਚਿਤ, ਇੱਥੇ ਜਿਹੜੀ ਚੱਚੇ ਨੂੰ ਸਿਹਾਰੀ ਲੱਗੀ ਇਹ ਬੋਲੀ ਜਾਵੇਗੀ। ਜਿੱਥੇ ਸਿਹਾਰੀ ਸਾਇਲੈਂਟ ਹੋਵੇਗੀ, ਜਿੱਥੇ ਨਹੀਂ ਬੋਲੀ ਜਾਵੇਗੀ, ਉਹ ਤੁਹਾਨੂੰ ਦੱਸਿਆ ਜਾਵੇਗਾ। ਤਵ ਭੈ ਬਿਮੁੰਚਿਤ,
ਬਿਮੁੰਚਿਤ।
ਹਾਂ, ਬਿਮੁੰਚਿਤ, ਇੱਥੇ ਜਮਕੀ ਲਾਉਣੀ ਹੈ, ਵਿਸਰਾਮ ਸਾਧ ਸੰਗਮ ਤੇ ਆ। ਤਵ ਭੈ ਬਿਮੁੰਚਿਤ ਸਾਧ ਸੰਗਮ, ਇੱਥੇ ਵਿਸਰਾਮ ਲਾਉਣਾ, ਸਾਧ ਸੰਗਮ।
ਸਾਧ ਸੰਗਮ।
ਹਾਂ, ਓਟ ਨਾਨਕ ਨਾਰਾਇਣ ਹੈ, ਓਟ ਨਾਨਕ ਨਾਰਾਇਣ ਹੈ। ਇਕੱਠੇ ਪੜਨਾ ਹੈ, ਕਿਵੇਂ ਉਚਾਰਨ ਕਰਨਾ ਹੈ, ਬੋਲ ਕੇ ਦੱਸੋ।
ਨਾਰਾਇਣ ਹੈ।
ਹਾਹੇ ਦੀ ਆਵਾਜ਼ ਉਚਾਰਨ ਕਰੋ, ਨਾਰਾਇਣ ਹੈ, ਹਾਂ, ਤੁਹਾਨੂੰ ਸਮਝ ਲੱਗ ਗਈ ਹੈ।
ਨਾਰਾਇਣ ਹੈ।
46 ਸਲੋਕ ਆਪਣੇ ਹੋ ਗਏ ਨੇ।
ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।